ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਗੱਲ ਨੂੰ ਮੇਰੀ ਨੂੰ ਮਤਲਬ ਇਗਨੋਰ ਨਾ ਕਰਿਓ ਜੀ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਪੂਰੇ 6 ਫੁੱਟ ਦੀ। ਜੇ ਕਿਤੇ ਗੁੱਡੀ ਹੈਗੀ ਹੈ, ਲੱਖ ਰੁਪਈਆ ਇਨਾਮ ਦਾ ਰੱਖਿਆ ਹੋਇਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੇ ਨਾਲ 6 ਫੁੱਟ ਦੀ ਗੁੱਡੀ ਜ਼ਰੂਰ ਸੰਪਰਕ ਕਰੇ, ਚਾਹੇ ਵਿਆਹੀ ਹੋਵੇ, ਚਾਹੇ ਕੁਮਾਰੀ ਹੋਵੇ, ਉਮਰ ਦਾ ਕੋਈ ਚੱਕਰ ਨਹੀਂ, ਜਿੱਡੀ ਮਰਜ਼ੀ ਹੋਵੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਹੈ ਫੌਜੀ ਮੁੰਡਾ ਇੱਧਰ ਮੁੱਲਾਂਪੁਰ ਦਾਖਾ ਕੰਨੀਓਂ, ਤੇ ਉਹਨਾਂ ਨੂੰ ਆਪਦੇ ਇੱਧਰ ਹੀ ਏਰੀਏ ਦੇ ਵਿੱਚ ਕੁੜੀ ਚਾਹੀਦੀ ਹੈ, ਲੁਧਿਆਣਾ, ਮੁੱਲਾਂਪੁਰ ਦਾਖਾ ਦੇ ਲਾਗੇ ਛਾਗੇ ਤੇ ਜਗਰਾਉਂ, ਅਹਿਮਦਗੜ੍ਹ ਮੰਡੀ ਤੇ ਇੱਥੇ ਤੱਕ ਉਹਨਾਂ ਨੂੰ ਗੁੱਡੀ ਚਾਹੀਦੀ ਹੈ ਜੀ। ਮੁੰਡਾ 98 ਦਾ ਬੋਰਨ ਹੈ ਤੇ ਕੁੜੀ ਚਾਹੀਦੀ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮੁੰਡਾ ਜੱਟਾਂ ਦਾ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਇਆ ਜੀ ਮਜ਼੍ਹਬੀ ਸਿੰਘਾਂ ਦਾ ਮੁੰਡਾ, ਜੇਈ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ, 91 ਦਾ ਜਨਮ ਹੈ ਵੀਰ ਦਾ, 35,500 ਰੁਪਈਆ ਤਨਖਾਹ ਹੈ ਵੀਰ ਦੀ। ਤੇ ਆਪਾਂ ਨੂੰ ਕੁੜੀ ਮਜ਼੍ਹਬੀ ਸਿੰਘਾਂ ਦੀ, ਮਤਲਬ ਕੋਈ ਜੌਬ ਕਰਦੀ ਹੋਵੇ ਕੁੜੀ, ਪ੍ਰਾਈਵੇਟ ਹੋਵੇ ਚਾਹੇ ਸਰਕਾਰੂ ਹੋਵੇ, ਬਸ ਵਧੀਆ ਘਰੋਂ ਜੌਬ ਕਰਦੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ 94 ਬੋਰਨ, ਤੇ ਭੈਣ ਹੈਗੀ ਆ ਮੋਗੇ ਏਰੀਏ ਤੋਂ। ਕੁੜੀ ਦੀ ਪੜ੍ਹਾਈ ਵੀ ਵਧੀਆ ਕਰੀ ਹੋਈ ਹੈ, ਬੀਏ ਐਮਏ ਕਰੀ ਹੋਈ ਹੈ। ਮੁੰਡਾ ਵੀ ਘੱਟੋ ਘੱਟ ਬੀਏ ਤਾਂ ਹੋਵੇ। ਤੇ ਕੁੜੀ ਘਰੇਲੂ ਹੀ ਹੈ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ, ਤੇ ਆਪਾਂ ਨੂੰ 10 ਕਿੱਲੇ, 12 ਕਿੱਲਿਆਂ 'ਚ ਮੁੰਡਾ ਚਾਹੀਦਾ ਹੈ। ਮੁੰਡਾ ਜ਼ਮੀਨ ਘੱਟ ਨਾ ਹੋਵੇ ਜੀ। ਸੰਪਰਕ ਕਰੋ, ਮੈਨੂੰ ਕਮੈਂਟਾਂ ਦੇ ਵਿੱਚ ਹੀ ਦੱਸ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਇੱਕ ਜਗਰਾਉਂ ਏਰੀਏ ਦੇ ਉੱਤੋਂ ਗੁੱਡੀ, ਤੇ ਗੁੱਡੀ ਕੋਲੇ ਹੈਗੀ ਹੈ ਗੁੱਡੀ 5 ਸਾਲ ਦੀ। ਤੇ ਜਿਹੜਾ ਵੀ ਵੀਰ 5-4 ਕਿੱਲਿਆਂ ਦੇ ਵਿੱਚ ਭੈਣ ਨੂੰ ਸਮੇਤ ਗੁੱਡੀ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ। 5-4 ਕਿੱਲਿਆਂ ਦੇ ਨਾਲ ਨਾਲ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ ਆਪਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਮਲੇਰਕੋਟਲੇ ਏਰੀਏ ਦੇ ਵਿੱਚੋਂ, ਤੇ ਵਧੀਆ ਭੈਣ ਪੂਰੇ ਤਕੜੇ ਘਰੋਂ ਹੈ ਤੇ ਵਧੀਆ ਉਹਨਾਂ ਨੇ ਵਿਆਹ ਕਰਨਾ ਹੈ। 12 ਤੋਂ 15 ਕਿੱਲੇ ਜ਼ਮੀਨ ਦੇ ਭਾਲਦੇ ਨੇ, ਵਧੀਆ ਤਕੜਾ ਵਿਆਹ ਕਰਨਗੇ ਜੀ। ਭੈਣ ਦੀ ਉਮਰ ਹੈਗੀ ਹੈ 30 ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਆਪਾਂ ਨੂੰ ਇੱਧਰ ਅਹਿਮਦਗੜ੍ਹ ਮੰਡੀ ਤੱਕ ਆ ਜਾਣਗੇ, ਉੱਧਰ ਸੰਗਰੂਰ ਤੱਕ ਚਲੇ ਜਾਣਗੇ ਤੇ ਪਟਿਆਲੇ ਤੱਕ ਚਲੇ ਜਾਣਗੇ। ਧੰਨਵਾਦ।